ਉਹ ਕਹਿੰਦੇ 500 ਕਰੋੜ ਰੁਪਈਆ ਚਾਹੀਦਾ ਜੇ CM ਦਾ ਚਿਹਰਾ ਬਣਨਾ। 500 ਕਰੋੜ, 500 ਕਰੋੜ।
CM वही बनता है जो 500 करोड़ का टैची देता। CM वही बनता है जो 500 करोड़ का टैची देता।
ਸਵਾਲ ਇਹ ਹੈ ਕਿ ਜਦੋਂ ਉਹ ਪ੍ਰਧਾਨ ਪਹਿਲਾਂ ਬਣੇ ਸਨ ਤਾਂ ਕੀ ਉਹ ਕੋਈ 500 ਕਰੋੜ ਰੁਪਈਆ ਦੇ ਕੇ ਬਣੇ ਸੀ ਜਾਂ 500 ਤੋਂ ਕੋਈ ਘੱਟ ਡੀਲ ਹੋਈ ਸੀ?
ਤੁਹਾਡੀ ਆਪਸੀ ਧੜੇਬਾਜ਼ੀ ਇੰਨੀ ਹੈ, ਆਪਸੀ ਗੁੱਟਬਾਜ਼ੀ ਇੰਨੀ ਹੈ, ਤੁਹਾਡੇ ਕੋਲ ਕੈਂਡੀਡੇਟ ਨਹੀਂ ਪੂਰੇ ਹੋਏ ਯਾਰ, ਤੁਸੀਂ ਉਦਾਂ ਹੀ ਮਾਰੀ ਜਾਂਦੇ ਹੋ, ਧੱਕੇਸ਼ਾਹੀ ਹੋਈ ਜੀ, ਧੱਕੇਸ਼ਾਹੀ ਹੋਈ।
500 ਕਰੋੜ ਦਾ ਟੈਚੀ ਲੈ ਕੇ ਕਾਂਗਰਸ ਹਾਈਕਮਾਨ ਐਲਾਨ ਕਰਦੀ ਹੈ ਪੰਜਾਬ ਕਾਂਗਰਸ ਦਾ CM face ਜਾਂ CM candidate. ਇਹ ਬਿਆਨ ਦੇ ਕੇ ਮੈਡਮ ਸਿੱਧੂ ਬੁਰੇ ਤਰੀਕੇ ਫਸ ਗਏ ਨੇ। ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਇੱਕ ਵੱਡਾ ਬਿਆਨ ਤਾਂ ਦੇ ਦਿੱਤਾ ਹੈ, ਪਰ ਹੁਣ ਉਹਨਾਂ ਦੇ ਗਲ ਦੇ ਵਿੱਚ ਖੁਦ ਇੱਕ ਨਵੀਂ ਮੁਸੀਬਤ ਪੈ ਗਈ ਹੈ, ਕਿਉਂਕਿ ਵਿਰੋਧੀ ਹੁਣ ਹਾਵੀ ਹੋ ਗਏ ਨੇ ਤੇ ਸਵਾਲ ਪੁੱਛ ਰਹੇ ਨੇ ਕਿ ਜੇਕਰ ਕਾਂਗਰਸ ਨੇ CM ਦਾ ਰੇਟ ਫਿਕਸ ਕੀਤਾ ਹੋਇਆ ਹੈ ਤਾਂ ਫਿਰ ਪ੍ਰਧਾਨ ਲਾਉਣ ਦੇ ਲਈ ਵੀ ਕੁਛ ਤਾਂ ਰੇਟ ਫਿਕਸ ਕੀਤਾ ਹੋਣਾ। ਤੇ ਮੈਡਮ ਸਿੱਧੂ ਇਹ ਵੀ ਦੱਸ ਦੇਣ ਕਿ ਜਦੋਂ Navjot Singh Sidhu ਨੂੰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਬਣਾਇਆ ਗਿਆ ਸੀ ਤਾਂ ਉਹਨਾਂ ਵੱਲੋਂ ਆਖਿਰ ਕਿੰਨੇ ਕਰੋੜ ਦਾ ਟੈਚੀ ਹਾਈਕਮਾਨ ਨੂੰ ਪਹੁੰਚਾਇਆ ਗਿਆ ਸੀ, ਯਾਨੀ ਕਿ ਕਿੰਨੇ ਕਰੋੜ ਦੀ ਡੀਲ ਫਾਈਨਲ ਕਰਕੇ ਸਿੱਧੂ ਸਾਹਿਬ ਪੰਜਾਬ ਕਾਂਗਰਸ ਦੇ ਪ੍ਰਧਾਨ ਬਣੇ ਸੀ। ਦੱਸ ਦਈਏ, ਇਸ ਤੋਂ ਇਲਾਵਾ ਮੈਡਮ ਸਿੱਧੂ ਨੇ ਇੱਕ ਹੋਰ ਗੱਲ ਕੀਤੀ ਕਿ ਪੰਜਾਬ ਕਾਂਗਰਸ ਦੇ ਅੰਦਰ ਪੰਜ ਖੁਦ ਹੀ ਸੈਲਫ ਡਿਕਲੇਅਰਡ CM ਇਸ ਵਕਤ ਬੈਠੇ ਹੋਏ ਨੇ। ਉਸ ਗੱਲ ਨੂੰ ਲੈ ਕੇ ਵੀ ਵਿਰੋਧੀ ਹਾਵੀ ਨੇ। ਆਮ ਆਦਮੀ ਪਾਰਟੀ ਦੇ ਆਗੂ kuldeep singh dhaliwal ਨੇ ਕਿਹਾ ਹੈ ਕਿ ਮੈਡਮ ਸਿੱਧੂ ਦਾ ਇਹ ਬਿਆਨ ਸਾਫ਼ ਕਰਦਾ ਹੈ ਕਿ ਪੰਜਾਬ ਕਾਂਗਰਸ ਦੇ ਅੰਦਰ ਖਿੱਚੋਤਾਣ ਇਸ ਕਦਰ ਵਧੀ ਹੋਈ ਹੈ ਕਿ ਹਰ ਕੋਈ ਆਪਣੇ ਆਪ ਨੂੰ CM ਉਮੀਦਵਾਰ ਮੰਨ ਕੇ ਬੈਠਾ ਹੋਇਆ ਹੈ। ਪਹਿਲਾਂ ਸੁਣੋ ਮੈਡਮ ਸਿੱਧੂ ਦਾ ਬਿਆਨ, ਜਿਸ ਨੂੰ ਲੈ ਕੇ ਸਿਆਸਤ ਦੇ ਵਿੱਚ ਭੁਚਾਲ ਆ ਗਿਆ ਹੈ, ਤੇ ਉਸ ਤੋਂ ਬਾਅਦ ਸੁਣੋ kuldeep singh dhaliwal ਤੇ baltej pannu ਨੇ ਕਿਵੇਂ ਇਸ ਬਿਆਨ ਨੂੰ ਲੈ ਕੇ ਪੰਜਾਬ ਕਾਂਗਰਸ ਨੂੰ ਘੇਰਿਆ ਹੈ।
से कोई वो नहीं है, कोई भी मतलब मैं खुल के बोलती हूँ, वो कांग्रेस के साथ अटैच्ड हैं बहुत ज़्यादा, उनको उनके साथ प्रियंका जी के साथ अटैचमेंट है, पर मुझे इतनी इनफाइटिंग में लग नहीं रहा कि कहीं भी Navjot sidhu को ये प्रमोट होने देंगे, क्योंकि 5-5 CMs already बने हुए हैं और वो हराने पे लगे हुए हैं कांग्रेस को। अगर ऊपर उनको समझ आ जाए तो बात दूसरी है। कोई भी पार्टी उनको ये ताकत दे दे कि वो पंजाब को सुधार सकें, और हमारे पास पैसे नहीं है किसी भी पार्टी को देने के लिए, पर हम रिजल्ट्स दे देंगे आपको, पंजाब को हम गोल्डन स्टेट बना देंगे, बस हमारा तो यही वो है।
अगर बीजेपी जिम्मेवारी देती है तो क्या Navjot Singh Sidhu वापसी करेंगे बीजेपी में?
ये मैं उनकी तरफ से नहीं बता सकती। मैं उनकी
आप ये कह रहे हैं कि कांग्रेस अगर CM face Navjot Sidhu का ऐलान करे या आगे लाए तो
तब वो आएंगे, तब वो आ जाएंगे, पर अदरवाइज वो अच्छा पैसा कमा रहे हैं और खुश है, because बहुत फ्रस्ट्रेशन की लाइफ है।
मैम, आपने एक पैसे की
हाँ।
आपने एक पैसे की बात करी कि हमारे पास पैसे नहीं है, क्या किसी पार्टी ने आपसे पैसे की डिमांड करी है क्या?
नहीं, हमसे किसी ने नहीं की, पर CM वही बनता जो 500 करोड़ का टैची देता।
ਤੁਸੀਂ ਕੱਲ ਸਾਰਿਆਂ ਨੇ ਉਹ ਬਿਆਨ ਸੁਣਿਆ ਸਾਡੀ ਭੈਣ ਦਾ ਸਿੱਧੂ, ਜਿਹੜੇ ਇਹਨਾਂ ਦੇ ਲੀਡਰ ਨੇ, ਨਵਜੋਤ ਕੌਰ ਸਿੱਧੂ ਜੀ ਦਾ ਤੁਸੀਂ ਬਿਆਨ ਸੁਣਿਆ? ਉਹ ਭੈਣ ਜੀ ਕੀ ਕਹਿ ਰਹੇ ਆ? ਉਹ ਭੈਣ ਜੀ, ਉਹ ਕਹਿੰਦੇ 500 ਕਰੋੜ ਰੁਪਈਆ ਚਾਹੀਦਾ ਜੇ CM ਦਾ ਚਿਹਰਾ ਬਣਨਾ, 500 ਕਰੋੜ। ਔਰ ਦੂਜੀ ਗੱਲ ਕੀ ਕਹੀ ਉਹਨਾਂ ਨੇ ਕਿ ਪੰਜ ਪੰਜ ਮੁੱਖ ਮੰਤਰੀ ਪੰਜਾਬ ਤੁਰੇ ਫਿਰਦੇ ਆ। ਸਰ, ਤੁਸੀਂ ਕਾਂਗਰਸ ਦਾ ਬੇੜਾ ਗਰਕ ਕਰਕੇ ਰੱਖਤਾ, ਤੁਸੀਂ ਕਾਂਗਰਸ ਨੂੰ ਪਿੰਡਾਂ ਤੱਕ ਪਾੜ ਕੇ ਰੱਖਤਾ। ਤੁਹਾਡੀ ਟਿਕਟ ਤੇ ਕੋਈ ਬੰਦਾ ਇਲੈਕਸ਼ਨ ਨਹੀਂ ਲੜਨੀ ਚਾਹੁੰਦਾ, ਹਰ ਕਾਂਗਰਸੀ ਨਿਰਾਸ਼ ਹੋ ਗਿਆ। ਤੁਹਾਡੀ ਆਪਸੀ ਧੜੇਬਾਜ਼ੀ ਇੰਨੀ ਹੈ, ਆਪਸੀ ਗੁੱਟਬਾਜ਼ੀ ਇੰਨੀ ਹੈ, ਤੁਹਾਡੇ ਕੋਲ ਕੈਂਡੀਡੇਟ ਨਹੀਂ ਪੂਰੇ ਹੋਏ ਯਾਰ, ਤੁਸੀਂ ਉਦਾਂ ਹੀ ਮਾਰੀ ਜਾਂਦੇ ਹੋ। ਧੱਕੇਸ਼ਾਹੀ ਹੋਈ ਜੀ, ਧੱਕੇਸ਼ਾਹੀ ਹੋਈ।
ਪਹਿਲਾਂ ਤਾਂ ਉਹ ਇਹ ਕਹਿੰਦੇ ਕਿ Navjot Singh Sidhu ਹੁਰੀ ਪੰਜਾਬ ਦੀ ਸਿਆਸਤ ਦੇ ਵਿੱਚ ਦੁਬਾਰਾ ਸਰਗਰਮ ਹੋਣਗੇ, ਪਰ ਸ਼ਰਤ ਹੈ, ਸ਼ਰਤ ਇਹ ਹੈ ਕਿ ਉਹਨਾਂ ਨੂੰ ਪਹਿਲਾਂ CM ਦਾ ਚਿਹਰਾ ਐਲਾਨ ਕੀਤਾ ਜਾਵੇ, ਫਿਰ ਉਹ ਪੰਜਾਬ ਦੀ ਸਿਆਸਤ ਦੇ ਵਿੱਚ ਸਰਗਰਮ ਹੋਣਗੇ। ਦੂਸਰਾ, ਉਹ ਇਹ ਕਹਿੰਦੇ ਨੇ ਕਿ ਸਾਡੇ ਕੋਲੇ 500 ਕਰੋੜ ਰੁਪਈਆ ਹੈ ਨਹੀਂਗਾ ਦੇਣ ਲਈ। ਇਹਦਾ ਭਾਵ ਇਹ ਹੈ ਕਿ ਕਾਂਗਰਸ ਦੇ ਵਿੱਚ ਜੇ ਕਿਸੇ ਨੇ CM ਦਾ ਚਿਹਰਾ ਬਣਨਾ ਜਾਂ CM ਬਣਨਾ ਤੇ ਉਹਨੂੰ ਕੀ 500 ਕਰੋੜ ਰੁਪਈਆ ਚਾਹੀਦਾ? ਉਹਨਾਂ ਨੇ ਬਹੁਤ ਗੰਭੀਰ ਇਲਜ਼ਾਮ ਜਿਹੜੇ ਆ ਜੀ ਉਹ ਕਾਂਗਰਸ ਦੇ ਉੱਤੇ ਲਾਏ ਨੇ, ਹਾਲਾਂਕਿ ਉਹ ਕਾਂਗਰਸ ਦਾ ਪਾਰਟ ਨੇ, MLA ਰਹੇ ਨੇ ਮੈਡਮ ਨਵਜੋਤ ਕੌਰ ਸਿੱਧੂ ਹੁਰੀ, ਚੀਫ ਪਾਰਲੀਮਾਨੀ ਸੈਕਟਰੀ ਰਹੇ ਨੇ ਨਵਜੋਤ ਕੌਰ ਸਿੱਧੂ ਹੁਰੀ। ਇਹ ਨਹੀਂ ਹੈ ਕਿ ਉਹਨਾਂ ਨੂੰ ਸਿਆਸਤ ਦਾ ਪਤਾ ਨਹੀਂ। Navjot Singh Sidhu ਹੁਰੀ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਹੇ ਨੇ, Navjot Singh Sidhu ਹੁਰੀ ਮੈਂਬਰ ਪਾਰਲੀਮੈਂਟ ਰਹੇ ਨੇ, ਉਹ MLA ਰਹੇ ਨੇ, ਕੈਬਨਿਟ ਮਿਨਿਸਟਰ ਰਹੇ ਨੇ। ਸਵਾਲ ਇਹ ਹੈ ਕਿ ਜਦੋਂ ਉਹ ਪ੍ਰਧਾਨ ਪਹਿਲਾਂ ਬਣੇ ਸਨ ਤਾਂ ਕੀ ਉਹ ਕੋਈ 500 ਕਰੋੜ ਰੁਪਈਆ ਦੇ ਕੇ ਬਣੇ ਸੀ ਜਾਂ 500 ਤੋਂ ਕੋਈ ਘੱਟ ਡੀਲ ਹੋਈ ਸੀ? ਕਿਹਦੇ ਤਹਿਤ ਉਹ ਪਹਿਲਾਂ ਪ੍ਰਧਾਨ ਬਣੇ ਸੀ ਤੇ ਮੰਤਰੀ ਬਣੇ ਸੀ? ਜੇ ਜਿਹੜਾ CM face ਹੈ ਜਾਂ CM ਹੈ, ਉਹਦਾ ਰੇਟ ਨਵਜੋਤ ਕੌਰ ਸਿੱਧੂ ਹੋਰਾਂ ਦੀ ਮੰਨੀਏ, ਉਹਦੇ ਮੁਤਾਬਕ 500 ਕਰੋੜ ਰੁਪਈਆ ਹੈ, ਤਾਂ ਕੀ ਫਿਰ ਜਿਹੜੇ ਬਾਕੀ ਮਹਿਕਮੇ ਨੇ ਉਹਨਾਂ ਦੇ ਵੀ ਕੋਈ ਰੇਟ ਤੈਅ ਨੇ? ਭਾਵ ਕਿ ਉਪ ਮੁੱਖ ਮੰਤਰੀ ਕਾਂਗਰਸ ਦੇ ਵਿੱਚ ਕਿੰਨੇ 100 ਕਰੋੜ ਦੇ ਵਿੱਚ ਲੱਗਦਾ ਹੈ, ਗ੍ਰਹਿ ਮੰਤਰੀ ਕਿੰਨੇ 100 ਕਰੋੜ ਦੇ ਵਿੱਚ ਲੱਗਦਾ ਹੈ, ਜਾਂ ਫਿਰ ਜਿਹੜੇ ਬਾਕੀ ਮਹਿਕਮੇ ਨੇ ਜਿੰਨੇ ਵੀ, ਉਹਨਾਂ ਦੇ ਤਹਿਤ ਕਿੰਨੇ ਕਿੰਨੇ ਕਰੋੜ ਰੁਪਈਏ ਜਿਹੜੇ ਆ ਉਹ ਕਾਂਗਰਸ ਨੂੰ ਦੇਣੇ ਪੈਂਦੇ ਨੇ?